ਜਦੋਂ ਦੇ ਫੋਨ ਆਏ ਨੇ, ਅੱਜ ਕੱਲ੍ਹ ਦੇ ਮੁੰਡੇ ਫੋਨਾਂ 'ਚ ਹੀ ਰੁੱਝੇ ਹੋਏ ਨੇ। ਅਤੇ ਆਹ ਇੱਕ ਨਾਵਲ ਹੈ ਕੋਠੇ ਖੜਕ ਸਿੰਘ, ਰਾਮ ਸਰੂਪ ਅਣਖੀ ਦਾ ਲਿਖਿਆ ਹੋਇਆ। ਅਤੇ ਲੋਕ ਯਾਰ ਭੁੱਲ ਭਾਲ ਹੀ ਗਏ ਇਹਨਾਂ ਚੀਜ਼ਾਂ ਨੂੰ, ਕਿਤਾਬਾਂ ਕਤੂਬਾਂ ਨੂੰ। ਅੱਜ ਕੱਲ੍ਹ ਪੜ੍ਹਨੀਆਂ ਪੁੜ੍ਹਨੀਆਂ ਬਸ ਫੋਨਾਂ 'ਚ ਹੀ ਉਲਝ ਗਏ। ਅਤੇ ਮੈਂ ਇਹਨੂੰ ਪੜ੍ਹ ਰਿਹਾ ਸੀ ਅਤੇ ਮੈਨੂੰ ਇਹਦੇ ਵਿੱਚ ਇੱਕ ਚੀਜ਼ ਬਹੁਤ ਵਧੀਆ ਲੱਗੀ, ਮਤਲਬ ਕਿ ਇਹ ਸੰਤਾਲੀ ਵੇਲੇ ਦਾ ਨਾਵਲ ਲਿਖਿਆ ਹੋਇਆ ਹੈਗਾ, ਉਹ ਟਾਈਮ ਦਾ ਲਿਖਿਆ ਹੋਇਆ ਰਾਮ ਸਰੂਪ ਅਣਖੀ ਨੇ। ਅਤੇ ਇਹਦੇ ਵਿੱਚ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ, ਬਹੁਤ ਸੋਹਣੀ ਚੀਜ਼ ਲੱਗੀ ਮੈਨੂੰ, ਪੁਰਾਣੇ ਸਮੇਂ ਦੀ ਚੀਜ਼ ਹੈਗੀ। ਪਿੰਡਾਂ ਦੇ ਲੋਕਾਂ ਲਈ ਬੱਸ ਨਾਂ ਦੀ ਚੀਜ਼ ਇੱਕ ਅਜੂਬਾ ਸੀ। ਉਹਨਾਂ ਨੇ ਤਾਂ ਲਾਰੀ ਦੇਖੀ ਸੀ, ਇਹ ਤਾਂ ਇੱਕ ਨਵੀਂ ਹੀ ਚੀਜ਼ ਸੀ ਕੋਈ। ਬਹੁਤੀਆਂ ਸਵਾਰੀਆਂ ਨੂੰ ਪਤਾ ਹੀ ਨਹੀਂ ਸੀਗਾ ਕਿ ਬੱਸ ਦਾ ਇੰਜਣ ਮੂਹਰੇ ਲੱਗਿਆ ਜਾਂ ਮਗਰ, ਜਾਂ ਬੱਸ ਜਾਂ ਮੂਹਰੇ ਕਿਹੜੇ ਪਾਸੇ ਹੈ। ਡਰਾਈਵਰ ਕੋਲ ਬੁੜੀ ਆਖਦੀ, "ਵੇ ਭਾਈ, ਖੋਲ੍ਹੀਂ ਅਲਮਾਰੀ, ਮੈਂ ਚੜ੍ਹਨਾ।" ਅਤੇ ਫਿਰ ਬੱਸ ਅੰਦਰੋਂ ਕਿੰਨੀ ਲੰਮੀ ਚੌੜੀ ਸੀ। ਵਿੱਚ ਬੈਠ ਕੇ ਜੱਟ ਬੋਲਦੇ, "ਭੈਣ ਵੀ ਪੈ ਗਿਆ, ਆਹ ਤਾਂ ਸਾਬਤ ਹੀ ਪਹੀਏ ਲਾ ਤੇ ਕੰਜਰ ਦਿਆਂ ਨੇ।"